ਵੇ ਕਹਿੰਦੇ ਮੈਂ ਆ ਗਿਆ ਆ ਗਿਆ। ਸਨੀ ਹੁਣ ਤੇ ਆ ਜਾਓ, ਹੋਰ ਕਿੰਨਾ ਚਿਰ ਵੇਟ ਕਰਾਉਣੀ ਆ? ਹੁਣ ਤੇ ਮੀਂਹ ਵੀ ਲੱਥ ਗਿਆ ਵਾ।
ਭਾਬੀ ਜੀ ਕਿੱਥੇ ਚੱਲੇ ਹੋ?
ਪੇਕੇ ਚੱਲੀ ਆ ਮੈਂ ਆਪਣੇ।
ਪੇਕੇ ਚੱਲੇ ਹੋ? ਤੁਸੀਂ ਮੈਨੂੰ ਦੱਸਿਆ ਨਹੀਂ ਹੈਗਾ। ਤੇ ਕਿੱਦਾਂ ਸ਼ਾਮਾਂ ਨੂੰ ਆ ਜਾਣਾ ਵਾ?
ਨਹੀਂ, ਮੈਂ ਰਹਿਣਾ ਦੋ ਚਾਰ ਦਿਨ।
ਰਹਿਣਾ ਵਾ? ਨਵ ਭਾਬੀ ਵੀ ਗਏ ਨੇ ਤੇ ਤੁਸੀਂ ਵੀ ਘਰੋਂ ਚੱਲ ਜਾਓਗੇ ਤੇ ਕੰਮ ਕਿੰਨੇ ਘਰ ਦਾ ਕਰਨਾ ਵਾ?
ਨਹੀਂ ਗੁਰਲੀਨ, ਤੂੰ ਮੈਨੂੰ ਇਹ ਦੱਸ ਕਿ ਮੇਰੇ ਸਿਰ ਸਹਾਨ ਵਾ ਸਾਰੇ ਕੰਮ ਦਾ? ਨਹੀਂ ਆਪ ਤੇ ਤੁਸੀਂ ਸਾਰੇ ਜਾਣੇ ਕਿਤੇ ਨਾ ਕਿਤੇ ਫਿਰਦੇ ਰਹਿੰਦੇ ਜੇ। ਤੂੰ ਵੀ ਇੱਥੇ ਆਈ ਆ, ਨਵ ਵੀ ਆਪਣੇ ਪੇਕੇ ਗਈ, ਤੇ ਮੇਰਾ ਜੀ ਨਹੀਂ ਕਰਦਾ ਕਿਤੇ ਜਾਣ ਨੂੰ?
ਮੇਰਾ ਕਹਿਣ ਦਾ ਉਹ ਮਤਲਬ ਨਹੀਂ ਸੀ, ਤੁਸੀਂ ਤੇ ਮੇਰੀ ਗੱਲ ਦਾ ਵਾਲ ਪਾ ਲਿਆ। ਮੈਂ ਤੇ ਇਹੋ ਕਿਹਾ ਵੀ ਤੁਸੀਂ ਸ਼ਾਮਾਂ ਨੂੰ ਆ ਜਾਣਾ ਵਾ।
ਅੱਛਾ, ਤੂੰ ਇੱਥੇ ਤਿੰਨ ਤਿੰਨ ਮਹੀਨੇ ਰਵੇਂ ਹੈ ਤੇ ਮੈਂ ਸਵੇਰ ਨੂੰ ਜਾਵਾਂ ਤੇ ਸ਼ਾਮਾਂ ਨੂੰ ਆ ਜਾ, ਮੈਨੂੰ ਕਿਆ ਕੁੱਤੇ ਨੇ ਵੱਢਿਆ ਵਾ? ਸਵੇਰ ਨੂੰ ਤੁਹਾਡਾ ਕਰਕੇ ਜਾਵਾਂ ਤੇ ਆਣ ਕੇ ਵੀ ਕਰਾਂ।
ਤੇ ਭਾਬੀ ਜੀ ਮੇਰੇ ਸਿਰ ਸਾਨ ਕਰਨ ਦੇ ਜੇ, ਮੈਂ ਤੇ ਇੰਨੀ ਗੱਲ ਕੀਤੀ ਵੀ ਨਵ ਆ ਜਾਏਗੀ ਫੇਰ ਭਾਵੇਂ ਤੁਸੀਂ ਜਿੰਨੇ ਦਿਨ ਮਰਜ਼ੀ ਰਹਿ ਲਿਓ। ਤੇ ਨਾਲੇ ਜੇ ਮੈਂ ਕੰਮ ਕਰਨਾ ਹੁੰਦਾ ਤੇ ਮੈਂ ਆਪਣੇ ਸਹੁਰੇ ਨਾਲ ਰਹਿੰਦੀ, ਤੇ ਮੰਮੀ ਕੋ ਸਾਰਾ ਕੰਮ ਹੁੰਦਾ ਵਾ।
ਤੇ ਤੂੰ ਪਈ ਰਹੀ ਹਾਂ ਲੰਮਿਆ ਤੇ ਮੰਮੀ ਕਰ ਲੂਗੀ, ਕਿੰਨਾ ਕੁ ਕੰਮ ਹੁੰਦਾ ਵਾ ਕਿਤੇ? ਮੈਂ ਨੀ ਸਾਰਾ ਦਿਨ ਲੱਗੀ ਰਹਿੰਦੀ।
ਮੰਮੀ ਕੋ ਆ ਉਮਰ 'ਚ ਹੁੰਦਾ ਵਾ ਕੰਮ?
ਨਹੀਂ, ਪਹਿਲਾਂ ਤੁਸੀਂ ਨਵ ਨੂੰ ਵੀ ਭੇਜਤਾ, ਆਪ ਤੇ ਇੱਥੇ ਆਣ ਕੇ ਬੈਠੀ। ਮੈਂ ਨੀ ਨਾ ਕਿਤੇ ਜਾ ਸਕਦੀ, ਮੈਂ ਤੁਹਾਡੇ ਘਰ ਦਾ ਗੋਲੀ ਪੂਣਾ ਕਣਾ ਹਨਾ।
ਭਾਬੀ ਜੀ ਘਰ ਦੇ ਕੰਮ ਕਰਨੇ ਕੋਈ ਗੋਲੀ ਪੂਣਾ ਨਹੀਂ ਹੁੰਦਾ ਹੁੰਦਾ ਹੈਗਾ।
ਇਹੋ ਗੱਲ ਆ ਤੇ ਆਪ ਕਰ ਲਾਂ ਹਾਂ ਕੰਮ, ਮੱਚਣ ਕੋ ਨਹੀਂ ਆ।
ਮੈਂ ਮੱਚਣ ਨਹੀਂ ਡਈ ਭਾਬੀ, ਸਾਰੀਆਂ ਗੱਲਾਂ ਤੇ ਪਾਓ ਮਿੱਟੀ। ਤੇ ਤੁਸੀਂ ਜੇ ਜਾਣਾ ਨਾ ਤੇ ਸ਼ਾਮਾਂ ਨੂੰ ਆ ਜਾਇਓ, ਨਹੀਂ ਤੇ ਸਵੇਰੇ ਆ ਜਾਇਓ।
ਆ ਫੜ, ਪੈ ਗਈ ਤੇਰੇ ਕਲੇਜੇ ਨੂੰ ਠਾਣੇ ਤੇ ਜਾਵਾਂ ਨਾ ਕਿਤੇ।
ਇਹ ਭਾਬੀ ਜੀ ਕਿੱਦਾਂ ਦੀ ਗੱਲ ਹੋਈ? ਆਹ ਕੋਈ ਅਕਲ ਵਾ ਜਿੱਦਾਂ ਤੁਸੀਂ ਕਰਨ ਦੇ ਹੋ? ਮੈਂ ਤੁਹਾਨੂੰ ਪਿਆਰ ਨਾਲ ਕਹਿਣ ਡਈ ਪਰ ਪਿਆਰ ਦੇ ਨਹੀਂ ਤੁਸੀਂ ਮੇਰੇ ਤੇ ਹੈਗੇ।
ਪਿਆਰ ਦੀ ਤੂੰ ਨਹੀਂ ਮਿੱਤ ਹੈਗੀ, ਠੀਕ ਆ ਨਾ? ਕਿੱਦਾਂ ਡਈ ਮੈਨੂੰ ਸਵਾਲ ਜਵਾਬ ਕਰਨ, ਤੇਰਾ ਕੀ ਮਤਲਬ ਬਣਦਾ ਵਾ?
ਮਤਲਬ ਬੰਦਾ ਬੰਦਾ ਕਿਉਂ ਨਹੀਂ ਆ?
ਰਹਿਣ ਆਈ ਇੱਥੇ ਤੇ ਰਹੀ ਜਾ ਪੇ।
ਰਹਿਣ ਆਈ ਤੇ ਤੁਹਾਡੇ ਘਰ ਰਹਿਣ ਆਈ ਆ, ਆਪਣੇ ਪਿਓ ਦੇ ਘਰ ਰਹਿਣ ਆਈ ਆ। ਤੇ ਜਿੱਦਣ ਤੁਹਾ- ਜਿੱਦਣ ਤੁਹਾਡੇ ਸਿਰ ਤੇ ਗੱਲ ਆਈ ਨਾ ਤੇ ਮੈਨੂੰ ਪਤਾ ਤੁਹਾਡਾ, ਤੁਸੀਂ ਤਾਂ ਉੱਥੋਂ ਹੀ ਕੱਢ ਛੱਡਣਾ ਵਾ।
ਤੇ ਰਹੀ ਜਾ, ਮੈਂ ਕੀ ਕਹਿਣ ਡਈ ਆ ਤੈਨੂੰ ਫਿਰ? ਕੱਢ ਛੱਡਣਾ ਤੈਨੂੰ, ਇੰਨਾ ਤੇਰਾ ਕਰਦੇ ਰਹੋ ਤਾਂ ਵੀ ਤੂੰ ਦਸ ਸਿਰ ਤੇ ਮਿੱਟੀ ਪਾ ਛੱਡਣੀ ਹੈ।
ਕੀ ਕਰਦੇ ਜੇ ਮੇਰਾ? ਕੀ ਦਿੰਦੇ ਜੇ ਮੈਨੂੰ? ਮੇਰਾ ਮਾਂ ਪਿਓ ਹੀ ਦੇਣ ਡਿਆ, ਤੁਸੀਂ ਕੀ ਦੇਣ ਡੇ ਜੇ?
ਸਵੇਰੇ ਸ਼ਾਮ ਤੇਰੇ ਮੈਂ ਸਿਆਪੇ ਕਰਦੀ ਆ, ਹੋਰ ਦੱਸ ਕੀ ਕਰਾਂ?
ਭਾਬੀ ਕੀ ਸਿਆਪੇ ਤੂੰ ਮੇਰੇ ਕਰਦੀ ਆ? ਪਹਿਲਾਂ ਵੀ ਤੂੰ ਘਰ ਚ ਕਲੈਣ ਪਾਇਆ ਸੀ ਤੇ ਨਾ ਹੁਣਾਂ ਦਾ ਕੰਮ ਨਹੀਂ ਬਣਿਆ। ਤੇ ਜੇ ਮੇਰੇ ਬੱਚੇ ਨੂੰ ਨੁਕਸਾਨ ਪਹੁੰਚ ਗਿਆ ਨਾ ਤੇ ਮੇਰੇ ਕੋਲ ਬੁਰਾ ਕੋਈ ਨਹੀਂ ਜੇ ਹੋਣਾ।
ਆਪਣੀ ਜ਼ੁਬਾਨ ਸੰਭਾਲ ਕੇ ਗੱਲ ਕਰਿਆ ਕਰ ਚੰਗਾ। ਬੋਲਣ ਕਿੱਦਾਂ ਡਈ ਆ ਤੂੰ?
ਮੈਂ ਤੇ ਸੰਭ- ਮੈਂ ਤੇ ਸੰਭਾਲੀ ਆ, ਤੁਸੀਂ ਸੰਭਾਲੋ।
ਆਪਣੇ ਨਾ ਕੰਟਰੋਲ 'ਚ ਰੱਖਿਆ ਕਰ ਜ਼ੁਬਾਨ ਆਪਣੀ, ਠੀਕ ਆ?
ਭਾਬੀ ਮੇਰੀ ਬਾਂਹ ਛੱਡ ਦੇ। ਜੇ ਤੈਨੂੰ ਨਹੀਂ ਆਉਂਦੀ ਤੇ ਮੈਨੂੰ ਨਹੀਂ ਆਉਂਦੀ ਹੈਗੀ।
ਛੱਡ ਦੇ ਬਾਂਹ। ਇੱਥੇ ਫੇਰ ਮਾਰੂ ਖਿੱਚ ਕੇ।
ਏਦਾਂ ਮੈਂ ਹੈਗੀ ਆ, ਉਹਨਾਂ ਨਾਲ ਲੜਨ ਡਈ ਆ।
ਤੇ ਉਹਨੂੰ ਸਮਝਾ ਲਓ ਹਾਂ ਕਿੱਦਾਂ ਬੋਲਣ ਡਈ ਆ ਮੇਰੇ ਨਾਲ।
ਕਿੱਦਾਂ ਤੇਰੀ ਜ਼ੁਬਾਨ ਚੱਲਦੀ ਆ।
ਉਹਨੂੰ ਇੰਨਾ ਨੀ ਪਤਾ ਵੀ ਭਾਬੀ ਵਾਲੀ ਵੱਡੀ।
ਆ ਮੇਰੇ ਸਾਹਮਣੇ ਤਾਂ ਕੁੜੀ ਦੇ ਹੱਥੀ ਪੈਣ ਦੀ ਨਹੀਂ, ਉਹਨੇ ਨਿਆਣੀ ਨੇ ਤੈਨੂੰ ਕੀ ਕਿਹਾ ਵਾ?
ਤੇ ਨਾ ਕਿੱਦਾਂ ਕਰਨ ਡਈ ਆ? ਉਹ ਤੇ ਕੁਛ ਕਹਿੰਦੀ ਨੀ, ਉਹਨੂੰ ਤਾਂ ਤੂੰ ਕਹਿਣਾ ਕੱਖ ਨੀਗਾ। ਉਹ ਕੁੜੀ ਚ ਹੋਈ ਆਪਣੀ ਤੇ ਮੈਂ ਬਗਾਨੀ ਆ।
ਆਹੋ ਕੁੜੀ ਜੋ ਹੋਈ, ਚੁੱਪ ਕਰਕੇ ਬਹਿ ਜਾ, ਬਾਂਹ ਮਰੋੜ ਕੇ ਨਾ ਤੈਨੂੰ ਮੈਂ ਅੰਦਰ ਲੈ ਜਾਣਾ, ਤੂੰ ਉੱਥੇ ਦੱਬ ਤੌਣੀ ਲਾਉਣੀ।
ਇਹਨੂੰ ਲਾ ਲਓ ਹਾਂ, ਸੁਧਰ ਜੂਗੀ, ਘਰ ਚ ਕਲੇਸ਼ ਮੁੱਕ ਜੂਗਾ ਫਿਰ।
ਆਹੋ, ਇਹਨੂੰ ਇਹਦੇ ਪੇਸ਼ ਪੈ ਗਈ ਆ, ਪਹਿਲਾਂ ਦੂਜੀ ਦੇ ਪੈ ਗਈ, ਹੁਣ ਇਹਦੇ ਪੈ ਗਈ, ਸਾਨੂੰ ਤਾਂ ਤੂੰ ਲੈ ਹੀ ਲਿਆ।
ਪੇਸ਼ ਤੇ ਸਾਰੇ ਤੁਸੀਂ ਮੇਰੇ ਪਏ ਜੇ, ਮੈਂ ਤੁਹਾਡੇ ਕਦੇ ਪਈ ਆ?
ਆ ਜਿਹੜੀ ਤੇਰੀ ਜ਼ਬਾਨ ਚੱਲਦੀ ਹੈ ਨਾ, ਇਹ ਮੈਂ ਵੱਢ ਛੱਡਣੀ ਕਿਸੇ ਦਿਨ ਕੈਂਚੀ ਨਾਲ।
ਤੇ ਇਹਦੀ ਵੱਢ ਲਓ ਜਿਹੜੀ ਚੱਲਦੀ ਆ ਇੰਨੀ, ਮੇਰੇ ਦੁਆਲੇ ਹੁੰਦੇ ਰਹਿੰਦੇ ਜੇ ਤੁਸੀਂ।
ਭਾਬੀ ਮੰਮੀ ਤੁਸੀਂ ਚੁੱਪ ਕਰੋ। ਭਾਬੀ ਤੈਨੂੰ ਮੈਂ ਕੀ ਕਹਿਣ ਡਈ ਆ? ਘੜੀ ਕੁ ਪਿੱਛੋਂ ਕਹਿ ਦੇਣੀ ਆ ਇਹਦੀ ਜ਼ੁਬਾਨ ਵੱਢ ਲਓ, ਮੇਰੀ ਜ਼ੁਬਾਨ ਕਾਹਤੋਂ ਵੱਢਣ? ਮੈਂ ਤੁਹਾਨੂੰ ਗਲਤ ਕੀ ਕਿਹਾ?
ਤੈਨੂੰ ਬੋਲਣ ਦਾ ਤਾਂ ਪਤਾ ਨਹੀਂ ਹੈਗਾ, ਜੇ ਮੈਂ ਚਾਰ ਦਿਨ ਚੱਲੀ ਆ ਤੈਨੂੰ ਅੱਗ ਹੀ ਲੱਗ ਗਈ ਆ।
ਨਹੀਂ ਤੈਨੂੰ ਕਿੱਡੀ ਕੁ ਆਖਰ ਆਈ ਆ, ਸਿਆਪੇ ਦੀ ਜਿਹੜੇ ਘਰ ਵਿੱਚ ਪਵਾੜਾ ਪਾ ਕੇ ਕੋਈ ਨਾ ਕੋਈ ਨਵਾਂ ਰੱਖ ਦਿੰਨੀ ਆ।
ਨਹੀਂ ਮੈਂ ਪੁਆੜੇ ਪਾਉਂਦੀ ਆ?
ਤੇ ਹੋਰ ਤੇਰੀ ਮਾਂ ਪਾਉਂਦੀ ਆ?
ਆਹ ਪਾਉਂਦੀ ਆ ਜਾਂ ਤੁਸੀਂ ਪਾਉਂਦੇ ਹੋਗੇ।
ਆਹੋ,
ਮਾਂ ਮੂੰਹ ਤੇ ਨਹੀਂ ਜਾਣਾ, ਸਿੱਧੀ ਗੱਲ ਆ ਜਿਹੜੀ।
ਕੀ ਗੱਲ ਨੀ, ਤੇਰੀ ਮਾਂ ਬੜੀ ਤੇ ਥਾਣੇਦਾਰ ਨਹੀਂ ਲੱਗੀ ਆ।
ਲੱਗੀ ਆ ਥਾਣੇਦਾਰਨੀ।
ਅਸੀਂ ਨੀ ਉੱਥੇ ਡਰਦੇ ਡੁਰਦੇ ਕਿਤੇ ਭੁਲੇਖੇ 'ਚ ਨਾ ਰਹੀਂ।
ਡਰਦੇ ਨਹੀਂਗੇ, ਕੰਟਰੋਲ ਚ ਰਿਹਾ ਕਰੋ ਫਿਰ, ਥੋੜਾ ਹਿਸਾਬ ਨਾਲ ਬੋਲਿਆ ਕਰੋ ਤੁਸੀਂ ਵੀ।
ਆਹੋ, ਅੱਛਾ ਨਹੀਂ ਸਾਨੂੰ ਜਿੱਥੇ ਕੋਈ ਚੌਕੇ ਨੇ। ਆਹੋ, ਝੂਠ ਬੋਲ ਕੇ ਰਿਸ਼ਤਾ ਕਰਾ ਛੱਡਿਆ।
ਕੀ ਝੂਠ ਬੋਲਿਆ ਤੁਹਾਡੇ ਨਾਲ ਮੈਂ?
ਨਹੀਂ ਮੇਰਾ ਪੁੱਤ ਤੇ ਹੀਰੇ ਵਰਗਾ ਸੀ,
ਆ ਹੀਰੇ ਵਰਗਾ ਹੀ ਤਾਂ ਸੰਗ ਕਰਾ ਲੈਣਾ ਸੀਗਾ, ਵਿਆਹ ਕਿਉਂ ਸੀਗਾ?
ਸਮਝ ਰੱਖਿਆ ਵਾ ਵਾਧੂ ਨੀਗਾ, ਜਿੱਦਾਂ ਤੇਰੇ ਰੋਲਦੇ ਫਿਰਦੇ ਮੇਰੇ ਨੀ ਵਾਧੂ ਹੈਗੇ।
ਵਾਧੂ ਨੀਗਾ, ਰੁਲਦੇ ਫਿਰਦੇ ਆ, ਤੁਹਾਡੇ ਹੀ ਰੁਲਦੇ ਫਿਰਦੇ ਸੀ, ਤਾਂ ਹੀ ਕੀਤਾ ਸੀਗਾ।
ਆਹ, ਆਹੋ,
ਆਹ ਗੱਲ ਜੇ ਨਾ ਤੇ ਕੋਈ ਗੱਲ ਨੀ, ਨਹੀਂ ਜਾਂਦੀ ਮੈਂ ਵੀ ਪੇਕੇ ਤੇ, ਪਰ ਇਹ ਗੱਲ ਸੁਣ ਲਓ, ਕੰਮ ਮੈਂ ਨਹੀਂ ਕੋਈ ਕਰਨਾ, ਆਪੇ ਕਰਿਓ ਤਾਂ ਆਪੇ ਖਾਇਓ।
ਕੰਮ ਕੰਮ ਤੇਰੇ ਪਿਓ ਨੇ ਕਰਨਾ ਨਾ। ਕਿੱਦਾਂ ਤਰਫਦੀ ਆ, ਕਿਤੇ ਅਕਲ ਮੌਤ ਤੇ ਲਾਗੋਂ ਨਹੀਂ ਲੰਘੀ ਤੇਰੇ ਦੇ।
ਮੰਮੀ
ਉਦਾਂ ਦਾ ਤੇਰਾ ਮਾਂ ਪਿਓ ਜਿਹਨੇ ਮੱਤ ਨਹੀਂ ਦਿੱਤੀ ਤੈਨੂੰ।
ਮੰਮੀ ਮੈਂ ਕਿਹਾ ਤੇ ਕੱਖ ਨਹੀਂ, ਮੈਂ ਤੇ ਇਹ ਕਿਹਾ ਸੀ ਭਾਬੀ ਚਲੋ ਨਵ ਆਏਗੀ ਤੇ ਤੁਸੀਂ ਚੱਲ ਜਿਓ। ਇਹਨੇ ਤਾਂ ਮੈਨੂੰ ਤੜਫਣ ਡੈ ਪਏ ਤੇ ਨਾਲੇ ਮੈਨੂੰ ਪਤਾ ਕੀ ਆਂਦੇ ਆਂਦੇ ਤਿੰਨ ਤਿੰਨ ਮਹੀਨੇ ਹੋ ਗਏ ਤੂੰ ਇੱਥੇ ਬੈਠੀ ਰਹਿਨੀ ਆ।
ਇਹਦੇ ਪਿਓ ਦਾ ਘਰ ਖਾਂਦੀ, ਇਹਦੇ ਪਿਓ ਦਾ ਖਾਂਦੀ, ਉੱਥੋਂ ਲਿਆ ਕੇ ਖਵਾ ਲੈਂਦੀ ਤੈਨੂੰ, ਇਹਦਾ ਕੀ ਮਤਲਬ ਆ? ਨੀ
ਇਹੋ ਗੱਲ ਤੇ ਮੈਂ ਕਹੀ, ਫੇਰ ਤੜਫਣ ਡੈ ਪਈ ਆ।
ਤੇਰੇ 'ਚ ਵੀ ਕਮੀਆਂ, ਦੋ ਮਾਰਨੀਆਂ ਇਹਦੇ ਕੰਨਾਂ ਤੇ, ਜਿੰਨਾ ਚਿਰ ਨੂੰ ਮੈਂ ਆਉਣਾ ਕੋਈ ਤਪਲਾ ਦੇਣੀ।
ਮੰਮੀ ਚੰਗੇ ਨਹੀਂ ਲੱਗੀਦਾ, ਲੋਕਾਂ ਕਹਿਣਾ ਨਨਾਣ ਘਰ ਆਣ ਕੇ ਤੇ ਹੱਥੀ ਪੈਣ ਡਈ ਭਰਜਾਈਆਂ ਦੇ।
ਉਹ ਇਹੋ ਜਿਹੀਆਂ ਫੇਰ ਹੀ ਸੁੱਤਰ ਆਉਂਦੀਆਂ ਨੇ ਜਦੋਂ ਦੋ ਚਾਰ ਕੰਨਾਂ ਤੇ ਵੱਜੀਆਂ ਹੋਣ, ਦੋ ਦਿਨ ਸੇਕ ਤੇ ਦਿੰਦੀ ਰਹਿੰਦੀ। ਚੱਲ ਆ ਕੋਈ ਗੱਲ ਨੀ, ਇਹਦੀ ਕਿਹੜੀ ਗੱਲ ਵਾ, ਜੋ ਕਰਦੀ ਕਰਨ ਦੇ, ਜਿੰਨਾ ਚਿਰ ਤੇਰਾ ਮਾਂ ਪਿਓ ਜਿੰਦਾ ਤੈਨੂੰ ਕੋਈ ਫਿਕਰ ਨੀ। ਆਪੇ ਹੀ ਰਹਿਣ ਦੇ, ਦਫਾ ਹੋਣ ਦੇ, ਆਪੇ ਲੈ ਜਾਏਗੀ, ਲੈ ਜਾਊਗੀ ਆਪੇ, ਸਾਨੂੰ ਨੀ ਕੋਈ ਲੋੜ ਹੈਗੀ।
ਲੈ ਜਾਣੇ ਆ।
ਅੱਗ ਲੱਗੇ ਇਹਦੇ ਬੈਕ ਨੂੰ।
ਆ ਗਈ ਆ? ਆ ਗਿਆ, ਆ ਗਿਆ ਬਸ ਕੋਈ ਨੀ।
ਰਹਿਣ ਦੇ ਬੂਟ ਬਾੜ, ਮੈਂ ਨੀ ਗਾ ਜਾਣਾ ਕਿਤੇ ਵੀ।
ਓਏ ਹੁਣ ਕੀ ਹੋ ਗਿਆ ਤੈਨੂੰ?
ਹੋਣਾ ਕੀ ਆ, ਚੱਲੀ ਹੈ ਤੇ ਮਾਵਾਂ ਧੀਆਂ ਦੋਵਾਂ ਦਾ ਸੂਲ ਪੈ ਗਿਆ ਵੀ ਚੱਲ ਕਿੱਦਾਂ ਚੱਲੀ ਆ ਇਹ।
ਹਾਂ, ਕੀ ਕਿਹਾ ਤਾ ਤੈਨੂੰ ਉਹਨਾਂ ਨੇ?
ਇਹ ਨਹੀਂ ਜਾਣਾ, ਤੂੰ ਨੀ ਕਿਤੇ ਵੀ ਜਾਣਾ ਹੈਗਾ ਇਹ। ਮੈਨੂੰ ਤਾਂ ਬੰਨਣ ਪਾਇਆ ਇੱਥੇ ਸਾਰਿਆਂ ਨੇ।
ਉਹ ਕੋਈ ਗੱਲ ਨਹੀਂ, ਫੇਰ ਕੀ ਆ?
ਫੇਰ ਕੀ ਆ ਕੀ
ਛੱਡ ਕੇ ਤੈਨੂੰ ਮੈਂ ਆਉਣਾ ਕਿ ਉਹਨਾਂ ਨੇ ਛੱਡ ਕੇ ਆਉਣਾ ਤੈਨੂੰ?
ਮੈਂ ਨੀ ਹੁਣ ਕਿਤੇ ਵੀ ਜਾਣਾ, ਸਿੱਧੀ ਗੱਲ ਆ, ਠੀਕ ਆ ਨਾ?
ਪਹਿਲੇ ਤੂੰ ਕਹਿਣ ਮੈਨੂੰ ਛੱਡ ਕੇ ਨਹੀਂ ਆਉਂਦੇ, ਛੱਡ ਕੇ ਨਹੀਂ ਆਉਂਦੇ, ਤੇ ਜੇ ਹੁਣ ਮੈਂ ਤਿਆਰ ਹੋਣ ਡਿਆ ਤੇ ਹੁਣ ਤੂੰ ਕਹਿੰਦੀ ਵੀ ਮੈਂ ਨਹੀਂ ਆਉਣਾ।
ਕੰਜਰਖਾਨਾ ਤੇ ਪਾ ਲੈਂਦੀਆਂ ਸਿਰ ਸਿਰੇ ਜਾ ਕੇ ਜਦੋਂ ਮੈਂ ਕਿਤੇ ਤੁਰਨ ਲੱਗਾ।
ਉਹ ਤੂੰ ਉਹਨਾਂ ਦੇ ਕੰਜਰਖਾਨੇ ਨੂੰ ਕੀ ਕਹਿਣਾ?
ਤੇ ਉਹਨਾਂ ਨੂੰ ਸਮਝਾ ਲਿਆ ਕਰੋ ਹਾਂ ਵੀ ਕਿਉਂ ਏਦਾਂ ਬੋਲਦੀਆਂ ਵਾ। ਆਪ ਆਣ ਕੇ ਕੋਈ ਇੱਥੇ ਬੈਠੀ ਆ ਤੇ ਉਹ ਬੈਠੀ ਆ ਤੇ ਤੂੰ ਇਹ ਚੱਲ ਚੱਲੀ ਆ, ਕੰਮ ਕਿਹਨੇ ਕਰਨਾ ਵਾ? ਮੈਂ ਕੰਮ ਕਰਨ ਨੂੰ ਰੱਖੀ ਆ ਇੱਥੇ?
ਕੋਈ ਨਹੀਂ, ਮੈਂ ਕਰ ਲੈਣਾ ਮੰਮੀ ਨਾਲ ਗੱਲ।
ਕਰੋ ਗੱਲ ਨਾ ਕਰੋ, ਮੈਨੂੰ ਨੀ ਕੋਈ ਫਰਕ ਪੈਂਦਾ, ਮੈਂ ਨੀਗਾ ਕਿਤੇ ਜਾਣਾ। ਤੇ ਮੇਰੀ ਗੱਲ ਸੁਣ ਲਓ ਕੰਨ ਖੋਲ ਕੇ, ਮੈਂ ਕੰਬਲ ਲੈ ਕੇ ਪੈਣ ਲੱਗੀ ਆ ਲੰਮੇ, ਤੇ ਮੈਨੂੰ ਹੁਣ ਰਾਤ ਨੂੰ ਰੋਟੀ ਉਹਨਾਂ ਨੇ ਕਿਹਾ ਵੀ ਰੋਟੀ ਰਾਟੀ ਬਣਾ ਲਾ, ਮੈਂ ਉਹਨਾਂ ਨੂੰ ਵੀ ਕਹਿ ਆਈ ਆ ਵੀ ਆਪੇ ਆਪਣਾ ਰੋਟੀ ਪਾਣੀ ਕਰੋ।
ਲੈ। ਤੇ ਜਾਣਾ ਨਹੀਂ ਆ, ਚੱਲ ਉਹਦੇ ਲੰਮੇ ਪੈਣਾ, ਫਿਰ ਤੈਨੂੰ ਛੱਡ ਆਉਣਾ ਵਾ।
ਮੈਂ ਨੀਗਾ ਜਾਣਾ।
ਮੈਂ ਕਰ ਲੈਣਾ ਗੱਲ ਮੰਮੀ ਨਾਲ।
ਆ ਮੇਰਾ ਮੇਰਾ ਦਿਮਾਗ ਖਰਾਬ ਹੈ, ਮੈਂ ਨੀਗਾ ਜਾਣਾ।
ਹਾਂ।
ਆਹੋ, ਮੇਰੀ ਇੱਕ ਹੋਰ ਗੱਲ ਨਾ ਕੰਨ ਖੋਲ ਕੇ ਸੁਣ ਲਓ, ਤੁਹਾਡੀ ਭੈਣ ਨੇ ਤੇ ਪੱਕੇ ਡੇਰੇ ਲਾਏ ਆ, ਠੀਕ ਆ? ਜਾਂ ਤੇ ਘਰ ਚੋਰ ਰਹੋਗੇ ਤੇ ਜਾਂ ਮੈਂ ਰਹੂੰਗੀ।
ਤੇ ਯਾਰ ਤੂੰ ਉਹਦੇ ਕੋਲ ਕੀ ਲੈਣਾ ਵਾ?
ਉਹਦੇ ਕਰਕੇ ਸਾਰਾ ਦਿਨ ਕਲੇਸ਼ ਪਿਆ ਰਹਿੰਦਾ, ਰੋਜ਼ ਨਾ ਰੋਜ਼ ਕੋਈ ਨਾ ਕੋਈ।
ਮੈਂ ਕਰ ਲੈਣਾ ਮੰਮੀ ਨਾਲ ਗੱਲ।
ਜੋ ਮਰਜ਼ੀ ਕਰੋ, ਜਾਓ ਜਾ ਕੇ ਤੇ ਲਾ ਲਓ ਆਪਣੇ ਬੂਟ ਬਾੜ, ਮੈਂ ਲੱਗੀ ਆ ਪੈਣ ਲੰਮੇ। ਮੈਨੂੰ ਨਾ ਹੁਣ ਕੋਈ ਕਿਹੋ, ਮੈਂ ਨੀਗਾ ਕੋਈ ਕੰਮ ਕਰਨਾ, ਆਪੇ ਮਾਵਾਂ ਧੀਆਂ ਕਰਨ ਖਾਣ ਜੋ ਮਰਜ਼ੀ ਕਰਨ। ਹਾਂ,
ਇੱਕ ਤੇ ਇਹਨਾਂ ਨੇ ਬੜਾ ਦੁਖੀ ਕੀਤਾ ਮੈਨੂੰ ਨਾ, ਕਦੇ ਕੋਈ ਗੱਲ ਕਦੇ ਕੋਈ ਗੱਲ।
ਹੁਣ ਤੇਰਾ ਕਿਤੇ ਜਾਣਾ ਹੋਵੇ ਕੋਈ ਨਾ ਕੋਈ ਕਲੇਸ਼ ਰਹਿੰਦਾ ਹੀ ਆ ਇਹਨਾਂ ਦਾ। ਮੈਂ ਕਿਤੇ ਲੋਹੇ ਦੀ ਬਣੀ ਆ। ਜਾਓ ਜਾ ਕੇ ਤੇ ਆਪਣੇ ਮਾਪੇ ਨੂੰ ਕਰੋ ਜੋ ਗੱਲਾਂ ਕਰਨੀਆਂ, ਮੇਰੇ ਨਾਲ ਨੀ ਕੋਈ ਗੱਲ ਕਰਨੀ, ਸਿੱਧੀ ਗੱਲ ਆ। ਤੇ ਨਾ ਮੈਨੂੰ ਕੋਈ ਕੰਮ ਕਹਿਣਾ ਵਾ।
ਮੰਮੀ ਕੀ ਕਰਨ ਲੱਗੇ ਹੋ?
ਪੁੱਤ ਮੈਂ ਅੱਗ ਬਾਲਣੀ ਆ, ਅੱਗ ਬਾਲ ਕੇ ਤੇ ਚੁੱਲ੍ਹੇ ਤੇ ਕੰਮ ਕਰ ਲੈਨੇ ਅੱਜ।
ਆਹੋ ਚਲੋ ਠੰਡਾ ਹੀ ਆ ਉਦਾਂ ਤੇ।
ਆਹੋ ਮੌਸਮ ਬੜਾ ਵਧੀਆ ਹੋਇਆ ਵਾ। ਤੇ ਮੇਰੀ ਗੱਲ ਸੁਣ, ਕੱਪੜੇ ਪਾ ਤੇ ਸੁੱਕਣੇ?
ਹਾਂਜੀ ਹਾਂਜੀ ਪਾਏ ਆ।
ਤੇ ਏਦਾਂ ਕਰੀ ਫਿਰ ਛਿੱਟਾਂ ਦਾ ਧਿਆਨ ਰੱਖੀ, ਛਿੱਟਾਂ ਦਾ ਪਤਾ ਨਹੀਂ ਕਿਹੜੇ ਵੇਲੇ ਲੱਥ ਪੈਣੀਆਂ ਫਿਰ।
ਕੋਈ ਨਹੀਂ ਮੰਮੀ, ਮੈਂ ਧਿਆਨ ਰੱਖਾਂਗੀ। ਹੁਣ ਕੀ ਕਰਨਾ ਵਾ, ਸਾਰੇ ਕੰਮ ਤੇ ਹੋ ਗਏ, ਤੁਸੀਂ ਚੌਂਕੇ ਦਾ ਸਾਂਭ ਲਿਆ, ਮੈਂ ਕੱਪੜੇ ਧੋ ਲੈਣੇ ਤੇ ਭਾਬੀ ਦੂਜਾ ਕੰਮ ਕਰਨ ਦੇ ਆ।
ਆਹੋ ਚੱਲ, ਉਹ ਵੀ ਵਿਚਾਰੀ ਡਈ ਮਸ਼ੀਨ ਦਾ ਕਰਨ।
ਹਾਂਜੀ।
ਮੇਰੀ ਗੱਲ ਸੁਣ ਨਾ ਵਾ, ਇੱਕ ਗੱਲ ਕਵਾਂ ਤੈਨੂੰ ਮੈਂ?
ਦੱਸੋ।
ਪਿੰਦਰ ਨਾ ਤੇਰੇ ਪਿਓ ਨਾਲ ਚੰਗੀ ਗੱਲ ਨਹੀਂ ਕਰਕੇ ਗਿਆ।
ਕਿਉਂ ਮੰਮੀ, ਕੀ ਗੱਲ ਕਰਕੇ ਗਏ ਨੇ?
ਮੈਂ ਤਾਂ ਉਦੋਂ ਦੀ ਸੋਚੀ ਪਈ ਆ ਵੀ ਤੇਰੇ ਨਾਲ ਕਰਾਂ ਕਿ ਨਾ ਕਰਾਂ, ਪਰ ਮੈਂ ਇਹ ਸੋਚਿਆ ਵੀ ਤੈਨੂੰ ਪਤਾ ਹੋਣਾ ਚਾਹੀਦਾ ਗੱਲ ਦਾ ਵੀ ਏਡੀ ਵੱਡੀ ਗੱਲ ਉਹ ਕਰ ਕਿੱਦਾਂ ਗਿਆ ਵਾ।
ਦੱਸੋ ਕੀ ਹੋਇਆ ਵਾ?
ਪਤਾ ਕੀ ਆਂਦਾ ਤੇਰੇ ਪਿਓ ਨੂੰ ਜਾਣ ਲੱਗਾ? ਆਂਦਾ ਆਪਾਂ ਤੇ ਚੰਗੀ ਭਲੀ ਫਾਈਲ ਲਾਈ ਸੀਗੀ ਤੇ ਮੰਮੀ ਨੇ ਕਹਿ ਕੇ ਤੇ ਦੂਜੇ ਥਾਂ ਫਾਈਲ ਲਵਾਈ ਆ, ਹੁਣ ਜਿਹੜੇ ਪੈਸੇ ਉੱਥੇ ਸਾਡੇ ਫਸੇ ਨਾ ਤੇ ਜ਼ਿੰਮੇਵਾਰੀ ਤੁਹਾਡੀ ਆ। ਬੱਤੀ ਬੱਤੀ ਗੱਲਾਂ ਕਰਕੇ ਗਿਆ ਤੇ ਤੇਰੇ ਪਿਓ ਨੇ ਮੇਰੀ ਉਹ ਡੰਡ ਲਾਈ ਜਿਹੜੀ ਲਾਉਣ ਵਾਲੀ ਨਾ ਹੋਵੇ। ਇੰਨੀ ਮੇਰੀ ਬੇਇੱਜ਼ਤੀ ਕੀਤੀ ਨਾ ਵੀ ਜਿਹੜੀ ਕਰਨ ਵਾਲੀ ਨਹੀਂ। ਕੀ ਦੱਸਾਂ ਤੈਨੂੰ ਮੈਂ, ਜਵਾਈ ਭਾਈ ਆ, ਅਕਸਰ ਗੱਲ ਕਰਨ ਲੱਗਾ ਥੋੜਾ ਬਹੁਤਾ ਸੋਚਣਾ ਚਾਹੀਦਾ ਸੀਗਾ ਵੀ ਮੇਰੀ ਸੱਸ ਮਾਂ ਵਾ, ਮੈਂ ਕੀ ਕਹਿਣ ਡਿਆ ਵਾਂ।
ਪਰ ਮੰਮੀ ਜੇ ਵੈਸੇ ਸੋਚੀਏ ਨਾ ਤੇ ਗੱਲ ਉਹਨਾਂ ਦੀ ਹੈ ਤੇ ਸਹੀ ਹੈ। ਤੁਸੀਂ ਕਿਹਾ ਸੀ ਨਾ ਕਿ ਇਧਰੋਂ ਫਾਈਲ ਲਾਉਣੀ ਉਧਰੋਂ ਨਹੀਂ ਲਾਉਣੀ ਹੈਗੀ, ਤੇ ਹੁਣ ਫਿਰ ਨਾ ਤੇ ਤੁਹਾਡਾ ਆਉਣਾ ਹੀ ਆ, ਫਿਰ ਇੰਨੀਆਂ ਕੁ ਗੱਲਾਂ ਤੇ ਤੁਹਾਨੂੰ ਸੁਣਨੀਆਂ ਹੀ ਪੈਣੀਆਂ ਵਾਂ। ਜਦੋਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਤੁਸੀਂ ਇਸ ਮਾਮਲੇ 'ਚ ਨਾ ਆਓ, ਉਦੋਂ ਵੀ ਤੁਸੀਂ ਆਂਦੇ ਕਿ ਨਹੀਂ, ਜਿੱਦਾਂ ਮੈਂ ਕਹਿੰਦੀ ਉਦਾਂ ਹੀ ਹੋਣਾ ਚਾਹੀਦਾ ਵਾ।
ਨੀ ਦਰ ਫਿੜੇ ਮੂੰਹ ਤੇਰਾ, ਵੇਖ ਲਾ ਆਪਣਾ ਹਾਲ। ਤੂੰ ਨੀ ਮਾਂ ਵੱਲ ਦੀ ਗੱਲ ਕਰਨ ਦੀ, ਤੂੰ ਉਹਨੇ ਕਿੱਥੋਂ ਕਰਨੀ ਆ? ਉਹਦੀ ਐਵੇਂ ਹਿੰਮਤ ਵੱਧ ਗਈ ਆ। ਅਜੇ ਤੇਰੇ ਵਿਆਹ ਨੂੰ ਦਿਨ ਕਿਹੜੇ ਹੋਏ ਆ ਤੇ ਤੈਨੂੰ ਸਭ ਚੇਤਾ ਭੁੱਲ ਗਿਆ ਵਾ ਵੀ ਮੇਰੇ ਮਾਂ ਪਿਓ ਨੇ ਮੇਰੇ ਵਾਸਤੇ ਕੀ ਕੁਛ ਕੀਤਾ ਵਾ। ਹੁਣ ਤੂੰ ਉਹਨਾਂ ਦੀ ਬੋਲੀ ਬੋਲਣ ਡੈ ਪਈ ਆ। ਆਹ ਮੰਮੀ ਉਹ ਠੀਕ ਹੀ ਕਹਿੰਦੇ ਆ। ਕੀ ਠੀਕ ਕਹਿੰਦੇ ਆ ਇਹ ਦੱਸ ਮੈਨੂੰ ਜਰਾ ਕੁ ਤੂੰ, ਹੈਂ ਕਿੱਦਾਂ ਜ਼ਬਾਨ ਲਮਕਾਈ ਆ ਇਹਨੇ। ਨੀ ਗੱਲ ਕਰਨੀ ਤੇਰੇ ਨਾਲ ਕਰ ਲੈਂਦਾ ਹੌਸਲੇ ਦੇ ਨਾਲ।
ਤੇਰੇ ਪਿਓ ਨਾਲ ਕਰਨ ਦਾ ਕੀ ਮਤਲਬ ਸੀਗਾ? ਅਗਲੇ ਨੇ ਆਪਣੀ ਪਤਾ ਕਿੰਨੀ ਬੇਇੱਜ਼ਤੀ ਮਹਿਸੂਸ ਕੀਤੀ ਆ। ਜਵਾਈ ਭਾਈ ਹੋਵੇ ਨਾ ਤੇ ਇਹੋ ਜਿਹੀਆਂ ਗੱਲਾਂ ਕਰਕੇ ਜਾਵੇ ਤਾਂ ਸਾਡਾ ਜੀਣ ਕਾਹਦਾ ਰਹਿ ਜਾਂਦਾ ਵਾ? ਤੂੰ ਹੀ ਸੋਚ ਥੋੜਾ ਬਹੁਤਾ, ਇੰਨੀ ਬੇਇੱਜ਼ਤੀ ਹੋਈ ਆ ਸਾਡੀ।
ਕੋਈ ਨਹੀਂ ਮੰਮੀ, ਇੰਨੇ ਗੁੱਸੇ 'ਚ ਨਾ ਆਓ। ਮੈਂ ਹੁਣੇ ਪਿੰਦਰ ਨੂੰ ਫੋਨ ਕਰਕੇ ਪੁੱਛਦੀ ਆ ਨਾ, ਤੁਹਾਡਾ ਕੀ ਮਤਲਬ ਬਣਦਾ ਸੀ ਡੈਡੀ ਨੂੰ ਇੰਨੀਆਂ ਗੱਲਾਂ ਕਹਿਣ ਦਾ? ਜਿਹੜੀ ਗੱਲ ਕਰਨੀ ਸੀ ਮੇਰੇ ਨਾਲ ਕਰਦੇ।
ਥੋੜਾ ਬਹੁਤਾ ਨਾ ਆਪਣਾ ਟੌਰ ਪਾ ਕੇ ਰੱਖ, ਠੀਕ ਆ? ਤੂੰ ਬਿਲਕੁਲ ਥੱਲੇ ਲੱਗਦੀ ਜਾਨੀ ਆ। ਕੀ ਗੱਲ ਆ? ਪੜ੍ਹੀ ਲਿਖੀ ਆ ਤੂੰ।
ਕੋਈ ਨਹੀਂ ਮੰਮੀ, ਕਰਦੀ ਆ ਗੱਲ, ਤੁਸੀਂ ਤੇ ਫਿਰ ਝੱਟ ਹੀ ਗੁੱਸੇ 'ਚ ਆ ਜਾਂਦੇ ਹੋ।
ਗੱਲ ਕਰਨੀ ਆ ਨਾ ਸਵਾਦ ਨਾ ਕਰੀ।
ਸਵਾਦ ਨਾਲ ਹੀ ਕਰਾਂਗੇ, ਕਰ ਲਓ ਕੰਮ ਹੁਣ।
ਕੋਈ ਨਹੀਂ, ਕਰ ਲੈਨੀ ਆ। ਚੱਲ ਹਾਂ ਜਰਾ ਕੁ ਤੂੰ ਵੀ, ਜਿਹੜਾ ਤੂੰ ਗੱਲਾਂ ਕਰਕੇ ਗਿਆ ਤੈਨੂੰ ਪਤਾ ਲੱਗੂਗਾ ਕਿੱਦਾਂ ਕਿਸੇ ਨਾਲ ਗੱਲ ਕਰੀਦੀ ਆ। ਹੈ ਵੱਡਾ ਆ ਫਾਈਲਾਂ ਲਾਉਣ ਵਾਲਾ। ਕੋਈ ਗੱਲ ਨਹੀਂ, ਆ ਲੈਂਦੇ ਆ ਮੇਰੀ ਧੀ ਨੂੰ, ਦੁਬਾਰਾ ਫਾਈਲ ਲਵਾਉਣੀ ਆ, ਪੈਸੇ ਵੀ ਤੁਹਾਡੇ ਹੀ ਲਵਾਉਣੇ ਆ।
ਚਲ ਕਰਦੀ ਪਿੰਦਰ ਦੇ ਨਾਲ ਗੱਲ।
ਵਧੀਆ, ਠੀਕ ਠਾਕ, ਤੂੰ ਦੱਸ ਕਿੱਦਾਂ?
ਹਾਂਜੀ ਵਧੀਆ, ਠੀਕ ਠਾਕ ਆ ਸਾਰੇ ਇੱਥੇ ਵੀ।
ਤੇ ਮੰਮੀ ਦਾ ਹੁਣ ਲਿਆਂਦੀ ਦਵਾਈ ਦਵਾਈ?
ਹਾਂਜੀ, ਮੰਮੀ ਠੀਕ ਨੇ ਹੁਣ।
ਚਲੋ ਵਧੀਆ ਫਿਰ ਤੇ।
ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਤੁਸੀਂ ਡੈਡੀ ਨਾਲ ਕੋਈ ਗੱਲ ਕੀਤੀ ਸੀ?
ਡੈਡੀ ਨਾਲ ਕਿਹੜੀ ਗੱਲ ਆ?
ਪੈਸਿਆਂ ਵੱਲੋਂ, ਏਜੰਟ ਜੁੰਟ ਵੱਲੋਂ।
ਉਹ ਹਾਂ ਹਾਂ, ਮੈਂ ਡਿਆ ਕਹਿਣ, ਮੈਂ ਕਿਹਾ ਚਲੋ ਇੱਕ ਵਾਰੀ ਹਨਾ ਤੁਸੀਂ ਪੁੱਛਿਓ, ਸਾਡਾ ਤੇ ਫੋਨ ਹੀ ਚੁੱਕਣ ਡਿਆ। ਤੇ ਮੈਂ ਕਿਹਾ ਚਲੋ ਹੁਣ ਤੁਸੀਂ ਵਿੱਚ ਪਏ ਆ ਤੇ ਜ਼ਿੰਮੇਵਾਰੀ ਥੋੜੀ ਜਿਹੀ ਇੰਨੀ ਕੁ ਸਮਝਿਓ ਹੁਣ ਤੁਸੀਂ ਵੀ।
ਤੇ ਪਿੰਦਰ, ਉਹਨਾਂ ਨੂੰ ਕਾਹਦੇ ਲਈ ਵਿੱਚ ਲਿਆਉਂਦੇ ਹੋ ਤੁਸੀਂ? ਉਹਨਾਂ ਨੂੰ ਰਹਿਣ ਦਿਓ ਸਾਈਡ ਤੇ, ਤੁਸੀਂ ਆਪ ਕਰੋ ਹਾਂ ਜਿਹੜਾ ਕੰਮ ਕਰਨਾ ਵਾ।
ਤੇਰੇ ਕਹਿਣ ਦਾ ਕੀ ਮਤਲਬ ਆ? ਵੀ ਆਪਾਂ ਹੁਣ ਉਹਨਾਂ ਨੂੰ ਵਿੱਚ ਲਈਏ ਨਾ? ਜਿੱਦਣ ਫਾਈਲ ਲਾਉਣ ਗਏ ਹਾਂ, ਇਹਨਾਂ ਨੇ ਖੜਿਆ ਸਾਨੂੰ, ਕਿਹੜਾ ਅਸੀਂ ਆਪ ਗਏ ਹਾਂ ਇਹਨਾਂ ਕੋਲ।
ਤੇ ਉਹਨਾਂ ਨੇ ਕਿਹੜਾ ਪਿੰਦਰ ਮਾੜਾ ਸੋਚਿਆ ਸੀ? ਉਹਨਾਂ ਨੇ ਤੇ ਆਪਣੇ ਵੱਲੋਂ ਚੰਗਾ ਹੀ ਸੋਚਿਆ ਸੀ ਵੀ ਚੱਲ ਕੋਈ ਗੱਲ ਨਹੀਂ, ਇਧਰੋਂ ਫਾਈਲ ਲਾ ਦਿੰਨੇ ਆ ਤੇ ਕੰਮ ਬਣ ਜਾਏਗਾ।
ਉਹ ਨਵਦੀਪ,
ਹੁਣ ਜੇ ਨਹੀਂ ਬਣਿਆ ਤੇ ਇਹਦੇ ਵਿੱਚ ਉਹਨਾਂ ਦਾ ਕੀ ਕਸੂਰ ਆ?
ਮੇਰੀ ਗੱਲ ਸੁਣ, ਚੰਗਾ ਸਵਾਹ ਸੋਚਿਆ ਸੀ ਜਿੱਥੇ ਆਪਾਂ ਲਾਉਂਦੇ ਹਾਂ, ਜਾਂ ਤੇ ਦੱਸ ਆਪਾਂ ਇਹਨਾਂ ਨੂੰ ਕਹਿ ਵੀ ਉੱਥੇ ਸਾਡੇ ਨਾਲ ਚੱਲੋ, ਇਹਨਾਂ ਦੇ ਕਰਕੇ ਹੀ ਉੱਥੋਂ ਸਾਰੇ ਡਾਕੂਮੈਂਟ ਲਿਆਂਦੇ, ਤੇ ਹੁਣ ਤੂੰ ਦੂਜੇ ਬੰਨੇ ਹੋਣ ਡਈ ਏ। ਮੇਰੀ ਸੁਣ ਲੈ ਗੱਲ, ਜਿੰਨੇ ਪੈਸੇ ਇਹ ਦਿੱਤੇ ਨਾ, ਇਹਨਾਂ ਹੀ ਦਵਾਉਣੇ ਨੇ ਉੱਥੋਂ ਸਾਨੂੰ, ਮੈਂ ਨਹੀਂ ਉੱਥੇ ਜਾਣਾ ਜੂਣਾ ਹੈਗਾ।
ਪਿੰਦਰ, ਆਹ ਕਿੱਦਾਂ ਦੀ ਗੱਲ ਹੋਈ ਭਲਾ ਦੱਸ? ਹੁਣ ਤੁਸੀਂ ਉਹਨਾਂ ਦਾ ਸਾਰਾ ਕਸੂਰ ਕੱਢੀ ਜਾਂਦੇ ਹੋ।
ਹੋਰ ਫਿਰ ਕਿੱਦਾਂ ਕੱਢਾਂ? ਡੈਡੀ ਇੱਥੇ ਮੇਰਾ ਕੱਢੀ ਜਾਂਦੇ ਨੇ। ਤੇ ਜੇ ਮੈਂ ਨਵਦੀਪ ਤੈਨੂੰ ਗੱਲ ਦੱਸਾਂ, ਸੌ ਪਰਸੈਂਟ ਕਸੂਰ ਇਹਨਾਂ ਦਾ ਹੀ ਆ। ਤੇਰੀ ਮਾਂ ਜੇ ਨਾ ਨਾ ਖੜਦੀ ਉਹਨੂੰ ਏਜੰਟ ਕੋਲੋਂ, ਮੈਨੂੰ ਨੀ ਲੱਗਦਾ ਏਜੰਟ ਨੇ ਕਿਸੇ ਨੂੰ ਦਿੱਲੀ ਘਲਾਇਆ ਹੋਏ ਤੱਕ।
ਪਿੰਦਰ, ਤੇਰੀ ਮਾਂ ਕੀ ਹੋਇਆ? ਜਿੰਨੀ ਉਹ ਮੇਰੀ ਮਾਂ ਉਨੀ ਤੁਹਾਡੀ ਆ। ਕਿੱਦਾਂ ਬੋਲਣ ਦੇ ਹੋ ਤੁਸੀਂ? ਹਲੇ ਦੋ ਦਿਨ ਨਹੀਂ ਹੋਏ ਮੈਨੂੰ ਇੱਥੋਂ ਆਏ ਨੂੰ ਤੇ ਤੁਹਾਡੀ ਤੇ ਬੋਲੀ ਚੇਂਜ ਹੋ ਗਈ ਹੈ।
ਉਹ ਯਾਰ ਬੋਲੀ ਦੀ ਨੀ ਗੱਲ ਹੈਗੀ ਨਵਦੀਪ, ਇਹ ਵੀ ਵੇਖ ਨਾ ਪੈਸੇ ਕਿੰਨੇ ਨੇ, ਪੈਸਿਆਂ ਕਰਕੇ ਡਿਆ ਮੈਂ ਕਹਿਣ।
ਗੱਲ ਤੇ ਗੱਲ ਕਰਨ ਤੋਂ ਪਹਿਲਾਂ ਬੰਦਾ ਸੋਚ ਲੈਂਦਾ ਵਾ ਇੱਕ ਵਾਰੀ ਵੀ ਮੈਂ ਗੱਲ ਕਹਿਣ ਕੀ ਲੱਗਾ ਵਾਂ।
ਤੇ ਜੇ ਤੂੰ ਹੀ ਸੋਚ ਕੇ ਕਰਦੀ ਫੋਨ ਤੇ।
ਮੈਂ ਤੇ ਉਦਾਂ ਤੁਹਾਡੇ ਨਾਲ ਵਿਹਾਰੀ ਗੱਲ ਕੀਤੀ ਪਿੰਦਰ, ਤੁਸੀਂ ਕਿਹੜੀ ਗੱਲ ਉਹਨਾਂ ਨਾਲ ਗੱਲ ਕੀਤੀ? ਤੁਸੀਂ ਤੇ ਐ ਜਿੱਦਾਂ ਭਰੇ ਪੀਤੇ ਸੀ ਤੇ ਉਸੇ ਵੇਲੇ ਗਰੁੱਬ ਕੱਢਤਾ ਮੇਰੇ ਉੱਤੇ।
ਉਹ ਨਵਦੀਪ, ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਉਹ ਮੈਂ ਥੋੜਾ ਜਿਹਾ ਗੁੱਸੇ 'ਚ ਤਾਂ ਕਰਕੇ ਮੈਂ ਤੈਨੂੰ ਏਦਾਂ ਬੋਲਤਾ ਵਾ, ਪਰ ਇੱਕ ਕੰਮ ਕਰੀ, ਮੰਮੀ ਹੁਣਾਂ ਨਾਲ ਗੱਲ ਕਰੀ ਜ਼ਰੂਰ, ਚੰਗਾ?
ਕੋਈ ਗੱਲ ਨਹੀਂ ਪਿੰਦਰ, ਮੈਂ ਕਰਾਂਗੀ। ਜੇ ਹੈ ਉਹ ਗੱਲ ਪਹਿਲਾਂ ਮੇਰੇ ਨਾਲ ਸਲਾਹ ਕਰਕੇ ਉਹਨਾਂ ਨਾਲ ਕਰਦੇ ਤੇ ਐਵੇਂ ਤੁਹਾਨੂੰ ਹੀ ਨਾ ਮੈਂ ਕੋਈ ਗੱਲ ਕਹਿੰਦੀ ਤੇ ਨਾ ਤੁਹਾਨੂੰ ਮੇਰੇ ਤੇ ਗੁੱਸਾ ਆਉਂਦਾ।
ਨਵਦੀਪ, ਮੈਂ ਤੇਰੇ ਨਾਲ ਤਾਂ ਨਹੀਂ ਗੱਲ ਕੀਤੀ, ਮੈਂ ਤੂੰ ਫੇਰ ਰੋਣ ਡੈ ਪੈਣਾ, ਤੇ ਨਾਲੇ ਮੈਂ ਡੈਡੀ ਨੂੰ ਕੋਈ ਮਾੜਾ ਨਹੀਂ ਕਿਹਾ, ਮੈਂ ਤੇ ਉਤਰਿਆ ਬਸ ਕਿਹਾ ਮੈਂ ਕਿਹਾ ਵੀ ਥੋੜਾ ਜਿਹਾ ਤੁਸੀਂ ਵੀ ਕਰਿਓ, ਤੇ ਬਾਕੀ ਹੋਰ ਮੈਂ ਕੁਛ ਨਹੀਂ ਕਿਹਾ ਹੈਗਾ।
ਇਹ ਵਾ ਨਾ ਮੁੜ ਕੇ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਨਾ ਪਰਿਵਾਰਾਂ ਵਿੱਚ ਫਿੱਕ ਪੈ ਜਾਂਦੀ, ਮੈਂ ਤਾਂ ਕਰਕੇ ਤੁਹਾਨੂੰ ਤੁਹਾਨੂੰ ਕਹਿੰਦੀ ਹਾਂ।
ਚੱਲ ਠੀਕ ਆ, ਮੈਂ ਗੱਲ ਨਹੀਂ ਕਰਦਾ, ਠੀਕ ਆ।
ਹਾਂਜੀ, ਕੋਈ ਨਹੀਂ, ਮੈਂ ਕਰਾਂਗੀ ਉਹਨਾਂ ਨਾਲ ਗੱਲ, ਫਿਕਰ ਨਾ ਕਰੋ ਤੁਸੀਂ।
ਚੰਗਾ ਫਿਰ।
ਪਿੰਦਰ ਪੁੱਤ, ਕਿਉਂ ਤੂੰ ਨਵਦੀਪ ਦੇ ਨਾਲ ਡਿਆ ਵਾ ਏਦਾਂ ਗੱਲਾਂ ਕਰਨ? ਅਗਲੀ ਗੁੱਸਾ ਕਰ ਲੇਗੀ ਵੀ ਮੈਂ ਚਾਰ ਦਿਨ ਰਹਿਣ ਆਈ ਆ, ਇਹ ਮੈਨੂੰ ਮਗਰ ਤੰਗ ਕਰਨ ਡਿਆ ਵਾ।
ਮੰਮੀ, ਮੈਂ ਥੋੜੀ ਕਿਹਾ ਉਹਨੂੰ ਕੁਝ, ਉਹਦਾ ਹੀ ਫੋਨ ਆਇਆ ਏ।
ਹਾਂ
ਮੈਂ ਉਹਦੇ ਡੈਡੀ ਨੂੰ ਕਿਹਾ ਕਿ ਆਹ ਪੈਸਿਆਂ ਲੋ ਤਾਂ ਔਖੀ ਹੋਣ ਡਈ ਵੀ ਤੁਸੀਂ ਗੱਲ ਕਿਉਂ ਕੀਤੀ।
ਹਾਂ ਚੱਲ ਪੁੱਤ, ਨਿਆਣ ਸਿਆਣ ਵਾ, ਉਹਨਾਂ ਨੂੰ ਵੀ ਪਤਾ ਉਹਨਾਂ ਜ਼ਿੰਮੇਵਾਰੀ ਚੁੱਕੀ ਆ, ਆਪੇ ਦਵਾ ਦੇਣਗੇ। ਤੂੰ ਇਹਦੇ ਨਾਲ ਕੋਈ ਮਾੜੀ ਚੰਗੀ ਕਰਕੇ ਨਾ ਆਪਣਾ ਵਿਗਾੜ ਨਾ ਪਾ ਲਈ।
ਉਹ ਮੰਮੀ, ਮੈਂ ਵਿਗਾੜ ਦੱਸੋ ਕੀ ਪਾਉਣਾ ਏ?
ਆਹ।
ਉਹ ਪਤਾ ਕਿ ਅੱਗੋਂ ਆਖਣ ਡਈ ਏ, ਤੁਸੀਂ ਇਹਨਾਂ ਨੂੰ ਨਾ ਵਿੱਚ ਲਿਆਓ।
ਦੱਸ ਸ਼ਦੈਨ ਦੇ ਕੰਮ ਵੇਖ ਵੀ ਜਦੋਂ ਜਾਮਨੀ ਹੁਣ ਤੁਸੀਂ ਚੁੱਕੀ ਆ ਤੇ ਗੱਲ ਵਿੱਚ ਵੀ ਤੁਹਾਨੂੰ ਖਲੋਣਾ ਤੇ ਪੈਣਾ ਹੀ ਆ।
ਆਹੋ। ਇਸੇ ਗੱਲੋਂ ਤੇ ਮੈਨੂੰ ਗੁੱਸਾ ਆ ਗਿਆ।
ਚੱਲ ਤੂੰ ਨਾ ਗੁੱਸਾ ਕਰ, ਉਹ ਨਿਆਣੀ ਆ, ਉਹਨੂੰ ਸਮਝ ਨੀ ਗਈ ਨਾ, ਕੋਈ ਨੀ, ਉਹਦੀ ਮਾਂ ਪਿਓ ਨੇ ਆਪੇ ਸਾਰਾ ਕੁਝ ਕਰ ਲੈਣਾ, ਸਿਆਣੇ ਨੇ।
ਪਤਾ ਨੀ ਮੰਮੀ ਕੀ ਚੱਕਰ ਬਣ ਡਿਆ ਵਾ, ਮੈਨੂੰ ਕੋਈ ਸਮਝ ਹੀ ਨਹੀਂ ਲੱਗਣ ਡਈ ਹੈਗੀ।
ਤੂੰ ਤਾਂ ਪੁੱਤ ਆਪ ਹੀ ਸੋਚ ਸੋਚ ਕੇ ਤੇ ਇੰਨਾ ਕੁ ਮੂੰਹ ਕਰ ਲਿਆ ਵਾ, ਮੈਨੂੰ ਫਿਰ ਪੁੱਛੇ ਨਾ ਤੇ ਤੇਰੇ ਵੱਲ ਵੇਖ ਕੇ ਡੋਬ ਪੈਂਦੇ। ਤੂੰ ਨਾ ਫਿਕਰ ਕਰਿਆ ਕਰ, ਕੋਈ ਨੀ, ਮਹੀਨਾ ਦਸ ਦਿਨ ਲੱਗ ਜਾਣਗੇ, ਮਿਲ ਜਾਣਗੇ ਪੈਸੇ।
ਚਲੋ ਏਦਾਂ ਹੀ ਹੋਵੇ ਤੇ ਵਧੀਆ ਵਾ।
ਚੱਲ ਆ, ਮੈਂ ਰੋਟੀ ਪਕਾਈ ਏ, ਰੋਟੀ ਖਾ ਮੇਰਾ ਪੁੱਤ, ਆ ਜਾ ਮੇਰਾ ਪੁੱਤ। ਹੈਂ, ਰੋਟੀ ਠੰਡੀ ਹੋ ਜਾਣੀ ਆ, ਟਾਈਮ ਨਾਲ ਖਾ ਲਿਆ ਕਰ।
ਚਲੋ।
ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ ਕਿ ਮੈਂ ਕੀ ਕਰਾਂ। ਜੇ ਮੈਂ ਮੰਮੀ ਦੀ ਗੱਲ ਸੁਣਦੀ ਆ ਤੇ ਮੰਮੀ ਮੈਨੂੰ ਸਹੀ ਲੱਗਣ ਦੇ ਨੇ, ਜੇ ਮੈਂ ਪਿੰਦਰ ਦੀ ਗੱਲ ਸੁਣਦੀ ਆ ਤੇ ਉਹ ਵੀ ਸਹੀ ਲੱਗਣ ਦੇ ਆ। ਮੈਂ ਤੇ ਵਿੱਚ ਘਰ ਫਸ ਗਈ ਆ, ਨਾ ਮੈਂ ਇਹਨਾਂ ਦੀ ਗੱਲ ਕਰਨ ਜੋਗੀ ਤੇ ਨਾ ਮੈਂ ਉਹਨਾਂ ਦੀ ਗੱਲ ਕਰਨ ਜੋਗੀ। ਕੀ ਕਰਾਂ ਮੈਂ?
ਨਵ, ਕੀ ਗੱਲ ਹੋਈ? ਕੱਲੀ ਬੁੜਬੁੜ ਕਾਤੋਂ ਕਰੀ ਜਾਣ ਡਈ ਤੂੰ?
ਕੀ ਕਰਾਂ ਭਾਬੀ ਜੀ, ਮੈਂ ਬੜੀ ਪਰੇਸ਼ਾਨ ਆ, ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ ਮੈਂ ਕਿਹਦੇ ਵੱਲ ਦੀ ਗੱਲ ਕਰਾਂ।
ਹੋਇਆ ਕੀ ਆ, ਦੱਸੇਂਗੀ ਤੇ ਫੇਰ ਹੀ ਆ।
ਤੁਹਾਨੂੰ ਤੇ ਪਤਾ ਹੀ ਹੈ ਨਾ, ਮੰਮੀ ਹੁਣਾਂ ਨੇ ਇਧਰੋਂ ਫਾਈਲ ਲਵਾਈ ਸੀ ਮੇਰੀ, ਪਹਿਲਾਂ ਹੀ ਹੋਰ ਕਿਸੇ ਏਜੰਟ ਤੋਂ ਲਾਈ ਸੀ, ਫਿਰ ਇਧਰੋਂ ਲਵਾਈ ਹੈ ਨਾ, ਤੇ ਪਿੰਦਰ ਕਹਿੰਦੇ ਨੇ ਕਿ ਹੁਣ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਉਹ ਏਜੰਟ ਤੋਂ ਪੈਸੇ ਦਵਾਉਣ ਦੀ, ਤੇ ਮੰਮੀ ਕਹਿੰਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ।
ਹੂੰ। ਨਵ, ਤੈਨੂੰ ਮੈਂ ਇੱਕ ਗੱਲ ਕਵਾਂ, ਓਦਾਂ ਭਾਜੀ ਬਿਲਕੁਲ ਸਹੀ ਕਹਿਣ ਡੇ ਆ। ਤੈਨੂੰ ਪਤਾ ਵਾ ਮੰਮੀ ਨੇ ਹੀ ਸਾਰਾ ਕੁਝ ਕੀਤਾ ਸੀ। ਮੰਮੀ ਕਹਿ ਦਿੰਦੀ ਆਹ ਵਾਲੇ ਏਜੰਟ ਕੋਲ ਆ, ਤੇ ਪੈਸੇ ਪੂਹੇ ਵੀ ਤੇ ਇਹਨਾਂ ਨੇ ਹੀ ਦਵਾਏ ਸੀ।
ਆਹੋ, ਇਹ ਤੇ ਗੱਲ ਤੁਹਾਡੀ ਸਹੀ ਹੈ, ਤੇ ਜੇ ਮੈਂ ਮੰਮੀ ਨੂੰ ਖੜੀ ਨੇ ਮੰਮੀ ਮੇਰੇ ਨਾਲ ਔਖੇ ਹੋਣ ਲੱਗ ਪੈਂਦੇ ਆ, ਤੇ ਜੇ ਮੈਂ ਉਹਨਾਂ ਨੂੰ ਸਮਝਾਉਂਦੀ ਆ ਤੇ ਉਹ ਮੇਰੇ ਨਾਲ ਲੜਨ ਲੱਗ ਪੈਂਦੇ, ਮੈਂ ਤੇ ਵਿੱਚ ਘਰ ਫਸ ਗਈ ਆ।
ਮੇਰੀ ਗੱਲ ਸੁਣ, ਤੂੰ ਏਦਾਂ ਕਰ, ਮੰਮੀ ਨੂੰ ਕਹਿਣ ਤੇ ਤੇ ਕੋ- ਮੰਮੀ ਨੇ ਨੀ ਪੈਰਾਂ ਤੇ ਪਾਣੀ ਪੈਣ ਦੇਣਾ। ਏਦਾਂ ਕਰ ਵੀ ਤੂੰ ਡੈਡੀ ਨਾਲ ਗੱਲ ਕਰਕੇ ਵੇਖ ਲਾ, ਤੇ ਆਪੇ ਡੈਡੀ ਕੁਛ ਕਰਨਗੇ ਹੀ ਅੱਗੋਂ।
ਹਾਂ, ਆਹ ਗੱਲ ਤੁਹਾਡੀ ਸਹੀ ਹੈ। ਡੈਡੀ ਜੀ ਨਾਲ ਗੱਲ ਕਰਦੀ ਆ ਤੇ ਆਪੇ ਉਹ ਮੰਮੀ ਨੂੰ ਸਮਝਾਉਣਗੇ, ਓਦਾਂ ਤੇ ਮੰਮੀ ਨੇ ਕਿਸੇ ਦੀ ਮੰਨਣੀ ਨਹੀਂ ਹੈ।
ਆਹੋ ਤੇ ਮੰਨਣੀ, ਨਾਲੇ ਮੰਮੀ ਨੇ ਗੱਲ ਹੀ ਵਧਾਈ ਜਾਣੀ ਆ।
ਨਾਲੇ ਭਾਬੀ ਜੀ, ਵੈਸੇ ਜੇ ਪਿੰਦਰ ਦੀ ਗੱਲ ਵੇਖੀਏ, ਫਰਜ਼ ਤੇ ਇਹਨਾਂ ਦਾ ਹੀ ਬਣਦਾ ਵਾ ਨਾ, ਇਹਨਾਂ ਦੇ ਰਾਹੀਂ ਅਸੀਂ ਉਹ ਉਹਦੇ ਕੋਲ ਗਏ ਹਾਂ।
ਇਹਨਾਂ ਦਾ ਹੀ ਬਣਦਾ ਵਾ ਹੁਣ। ਹੁਣ ਅਸੀਂ ਤੈਨੂੰ ਪਤਾ ਜ਼ਿਆਦਾ ਮੈਂ ਬੋਲ ਨਹੀਂ ਸਕਦੀ, ਪਰ ਮੰਮੀ ਨੂੰ ਨਹੀਂ ਚਾਹੀਦਾ ਵੀ ਜਿੱਥੇ ਉਹ ਲਵਾਉਂਦੇ ਹੀ ਲਵਾਉਣ ਦਿੰਦੇ। ਹੁਣ ਸਾਰਾ ਭਾਂਡਾ ਤੇ ਸਾਡੇ ਸਿਰ ਤੇ ਹੀ ਵੱਟ ਗਿਆ।
ਕਿਹਾ ਸੀ ਮੈਂ ਉਦੋਂ, ਇਹ ਵੀ ਨਹੀਂ ਮੰਨਦੇ ਸੀ ਨਾ ਕਿਸੇ ਦੀ।
ਆਂਦੇ ਸੀ ਵੀ ਨਾ, ਜਿੱਦਾਂ ਮੈਂ ਕਹਿੰਦੀ ਉਦਾਂ ਹੀ ਹੋਣਾ ਚਾਹੀਦਾ ਵਾ। ਤੇ ਆਹ ਤੁਹਾਡੀ ਗੱਲ ਸਹੀ, ਮੈਂ ਡੈਡੀ ਜੀ ਨਾਲ ਹੀ ਗੱਲ ਕਰ।
ਡੈਡੀ ਨਾਲ ਤੂੰ ਕਰ, ਆਪੇ ਡੈਡੀ ਨੇ ਕੋਈ ਕਰ ਲੈਣਾ ਹੀਲਾ ਵਸੀਲਾ। ਤੂੰ ਮੰਮੀ ਨੂੰ ਨਾ ਹੁਣ ਕੁਛ ਕਹੀਂ, ਸਿੱਧਾ ਤੂੰ ਡੈਡੀ ਨਾਲ ਗੱਲ।
ਨਹੀਂ ਨਹੀਂ, ਠੀਕ ਹੈ, ਮੈਂ ਉਹਨਾਂ ਨਾਲ ਹੀ ਫਿਰ ਕਰਦੀ।
ਆਹ।
ਉਹ ਚੱਲ ਚੱਲ, ਪਿੱਛੇ ਲੱਦ ਤੇ ਇਹਦੇ। ਮੈਂ ਮੁੰਡਾ ਕਿੱਥੇ ਹੁੰਦਾ ਫਿਰੂ ਬਾਅਦ ਚ। ਚੱਲ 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 ਚੱਲ।
ਉਹ ਡੈਡੀ, ਕੀ ਹੋਣ ਡਿਆ ਵਾ?
ਤੂੰ ਕਿੱਥੇ ਸੀ ਓਏ?
ਉਹ ਮੈਂ ਤੇ ਘਰੋਂ ਆਉਣ ਡਿਆ ਵਾ, ਕੀ ਹੋਇਆ ਵਾ?
ਚੱਲ ਪੱਠੇ ਲੱਦ, ਪੱਠੇ ਫੜ।
ਪੱਠੇ ਕੀ ਲੱਦਣੇ, ਅੱਗੇ ਤੇ ਢੱਗਾ ਨਹੀਂ ਆ, ਢੱਗਾ ਤੇ ਅੰਦਰ ਵੱਜਾ ਵਾ।
ਮੈਂ ਹੁਣੇ ਜੁੱਤਾ ਅਜੇ ਕਿੱਥੇ ਗਿਆ ਓਏ? ਗੱਲਾਂ ਕਰੀ ਜਾਂਦਾ ਤੂੰ।
ਓਏ ਉਹ ਫੇਰ ਅੰਦਰ ਚਲ ਗਿਆ ਹੋਣਾ ਵਾ। ਤੁਸੀਂ ਐਂ ਕਰੋ, ਘਰ ਜਾ ਕੇ ਲੰਮੇ ਪਓ, ਮੈਂ ਕੋਈ ਨਹੀਂ ਵੜ ਲੈਣਾ ਪੱਠੇ।
ਉਹ ਕੋਈ ਨਹੀਂ, ਪੱਠੇ ਪੱਠੇ।
ਆਹੋ, ਤੁਸੀਂ ਢੱਗਾ ਜੋਇਆ ਇੱਥੇ।
ਉਹ ਕਿੱਥੇ ਗਈ ਨੇ ਤੂੰ ਯਾਰ?
ਉਹ ਘਰੇ ਲਈ ਜਾਨਾ, ਹੋਰ ਕਿੱਥੇ ਕਰਨਾ ਡੈਡੀ?
ਉਹ ਨਾ ਕਰੇ ਯਾਰ, ਤੂੰ ਦੂਰ ਦੂਰ ਮੇਰਾ ਮਖੌਲ ਬਣਾਤਾ ਵਾ।
ਨਾ ਇੱਥੇ ਪਾਓ ਲੰਮੀ।
ਲੈ ਵੀ ਰੇੜੇ ਤੇ ਬਹਿ ਗਈ। ਹੂੰ ਚੱਲ ਚੱਲ, ਹੱਥ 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 ਹਾਂ ਹੱਥ ਹੱਥ।
ਲੈ। ਉਹ ਇਹਦੇ ਭਾ ਦੇ ਹਜੇ ਵੀ ਢੱਗਾ ਜੋਇਆ, ਪਤਾ ਨਹੀਂ ਸਿਰ ਨੂੰ ਚੜ ਗਈ ਹੈ ਡੈਡੀ ਦੇ। ਮੰਮੀ, ਉਹ ਮੈਂ ਆਖਿਆ ਮੰਮੀ ਵੀ ਨਾ ਡੈਡੀ ਨੂੰ ਪੈਸੇ ਦਿਆ ਕਰੋ ਸਵੇਰੇ ਸਵੇਰੇ।
ਕੀ ਗੱਲ ਆਵੇ, ਕੀ ਰੌਲਾ ਪਾਈ ਜਾਂਦਾ?
ਉਹ ਨਾ ਢੱਗਾ ਜੋਇਆ ਵਾ ਤੇ ਰੇੜੇ ਨੂੰ ਧੱਕਾ ਲਾਉਣ ਡੇ ਪਿੱਛੋਂ, ਮਖੌਲ ਬਣਾਇਆ, ਸਾਰੇ ਪਿੰਡ ਵੇਖਣ ਡਿਆ ਤੇ ਖਲੋ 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 ਕੇ।
ਹਾਂ, ਸੜ ਗਈ ਕਿਸਮਤ, ਸੜ ਗਈ ਕਿਸਮਤ ਮੇਰੀ। ਆ ਵੇਖ ਲੈ ਕਰਤੂਤਾਂ, ਸਿਆਣਾ ਬਿਆਣਾ ਈ ਓ ਹੈ, ਧੀ ਵਿਆਹਤੀ ਆ, ਜਵਾਈ ਵਾਲਾ ਹੋ ਗਿਆ, ਪਰ ਅਕਲ ਨਹੀਂ ਓ ਆਈ।
ਉਹ ਸਾਰਾ ਪਿੰਡ ਨਾ ਇਕੱਠੇ ਹੋ ਕੇ ਵੇਖਣ ਡੇ ਵੀ ਡੈਡੀ ਤੇਰਾ ਕੀ ਕਰਨ ਡਿਆ, ਤੇ ਹਾਰ ਕੇ ਮੈਂ ਇੱਧਰ ਲੈ ਆ।
ਆ ਕੋਈ ਕੰਮ ਆ ਬੰਦਿਆਂ ਵਾਲੇ? ਤਮਾਸ਼ਾ ਬਣਾ ਕੇ ਰੱਖਤਾ ਇਹਨੇ ਸਾਡਾ ਤਮਾਸ਼ਾ। ਸਿਆਣਾ ਬਿਆਣਾ ਵਾ, ਕੀ ਲੋੜ ਪੈ ਗਈ ਅੰਤਰੀ ਡੱਫਣ ਦੀ ਸਵੇਰੇ ਸਵੇਰੇ? ਮੈਨੂੰ ਤੇ ਇਹ ਨੀ ਸਮਝ ਆਉਂਦੀ।
ਉਹ ਚਲੋ ਮੰਮੀ, ਹੁਣ ਨਾ ਕੁਛ ਕਿਓ, ਤੇ ਮੈਂ ਪੱਠੇ ਲੈ ਆਵਾਂ ਜਾ ਕੇ, ਹੁਣ ਮੈਨੂੰ ਜਾਣਾ ਪੈਣਾ ਵਾ।
ਵੇ ਕਵਾਂ ਕੀ ਨਾ, ਵੇ ਹਾਲਤ ਵੇਖ, ਆਪਣੇ ਆਪ ਦਾ ਪਤਾ ਨਹੀਂਗਾ।
ਚਲੋ ਮੰਮੀ, ਬਹੁਤੀ ਹੁਣ ਤੁਸੀਂ ਨਾ ਗੱਲਬਾਤ ਕਰਿਓ, ਤੇ ਐਂ ਕਰਿਓ, ਡੈਡੀ ਦੇ ਚੜ ਗਈ ਆ ਸਿਰ ਨੂੰ, ਤੇ ਤੁਸੀਂ ਇਹਨਾਂ ਨੂੰ ਨਿੰਬੂ ਪਾਣੀ ਬਣਾ ਕੇ ਦਿਓ ਹੁਣ।
ਇਹਦੇ ਤੇ ਰੋਜ਼ ਨੂੰ ਸਿਰ ਤੇ ਚੜੀ ਰਹਿਣੀ ਆ। ਨਿੰਬੂ ਮੈਂ ਕਿੰਨੇ ਕਿੰਨੇ ਲਿਆ ਕੇ ਰੱਖਾਂ ਹੈ? ਇਹਦਾ ਤੇ ਕੰਮ ਹੀ ਇਹੋ ਹੋ ਗਿਆ ਵਾ।
ਉਹ ਚਲੋ ਹੁਣ ਕਰਨਾ ਹੀ ਪੈਣਾ ਵਾ। ਲੈ।
ਕੋਈ ਨਿਆਣਾ ਹੋਵੇ ਨਾ ਪੁੱਤ, ਤੇ ਨਿਆਣੇ ਨੂੰ ਬੰਦਾ ਝਿੜਕ ਲੇ, ਕੁਛ ਕਹਿ ਲੇ। ਹੁਣ ਸਿਆਣੇ ਬਿਆਣੇ ਨੂੰ ਬੰਦਾ ਕੀ ਕਵੇ?
ਉਹ ਚਲੋ ਕੋਈ ਗੱਲ ਨਹੀਂ, ਹੁਣ ਜੇ ਪੀ ਆਇਆ ਤਾਂ ਕੀ ਕਰੀਏ ਹੁਣ?
ਉਹਦਾ ਮੱਤਾਂ ਬੜੀਆਂ ਦੇਣੀਆਂ। ਪੀ ਆਇਆ ਕਿ ਕੋਈ ਨੀ, ਉੱਠ ਲੈਣ ਦੇ ਜਰਾ ਕੁ, ਆ ਲੈਣ ਦੇ ਜਰਾ ਕੁ ਹੋਸ਼, ਤੇ ਮੈਂ ਮੱਤ ਦਿੰਨੀ ਆ ਨਾ ਚੰਗੀ ਤਰ੍ਹਾਂ ਵੀ ਆਹ ਕੀ ਕਰਤੂਤਾਂ ਵਾ। ਜੇ ਹੁਣ ਜਵਾਈ ਆ ਜੇ ਕੁੜੀ ਨੂੰ ਲੈਣ ਤੇ ਕੀ ਇੱਜ਼ਤ ਰਹਿ ਜੇ ਪੁੱਤ ਸਾਡੀ?
ਉਹ ਚਲੋ ਹੁਣ ਬੱਦਲ ਹੋਇਆ ਵਾ, ਤੇ ਜੇ ਮੀਂਹ ਆਊਗਾ ਤੇ ਅੰਦਰ ਕਰ ਦਿਓ ਮੰਜੀ, ਕੋਈ ਗੱਲ ਨਹੀਂ।
ਵੇਖ ਹਾਲਾਤ ਵੇਖ ਤੂੰ ਆਪਣੇ ਪਿਓ ਦੇ, ਹੈਂ।
ਤੇ ਹੁਣ ਕੀ ਕਰੀਏ ਮੰਮੀ ਫਿਰ?
ਫੜ ਕੇ ਅੰਦਰ ਹੀ ਪਾ ਦੇਣਾ ਸੀ ਪੁੱਤ, ਇੱਥੇ ਛਿੱਟਾਂ ਆ ਗਈਆਂ ਤੇ ਮੈਂ ਕਿੱਥੇ ਧੂਈ ਫਿਰੂੰਗੀ ਇਹਨੂੰ।
ਉਹ ਚਲੋ ਕੋਈ ਗੱਲ ਨਹੀਂ, ਮੈਂ ਵੀ ਹੁਣ ਬਾਹਰ ਵੇਖਾਂ ਜਾ ਕੇ, ਮੁੰਡੇ ਮੰਡੇ ਬੜੇ ਖਲੋਤੇ ਆ, ਉਹ ਤੇ ਮਖੌਲ ਡਾਉਣ ਡੇ ਆ ਮੇਰੇ।
ਚੱਲ ਜਾ ਵੇਖ ਲਾ, ਫਿਰ ਆਵਾਜ਼ ਮਾਰੂੰਗੀ ਤੇ ਆ ਜੀ ਫਿਰ।
ਠੀਕ ਹੈ, ਠੀਕ।
ਸਿਆਣਾ ਬਿਆਣਾ ਹੈਗਾ, ਕੋਈ ਅਕਲ ਨੂੰ ਹੱਥ ਮਾਰ। ਮਨਜਿੰਦਰ,
ਲੈ
ਵੇਖਾਂ ਕੋਈ ਪਤਾ ਨਹੀਂਗਾ ਵੀ ਕਿੱਥੇ ਪਿਆ ਤੇ ਕਿੱਥੇ ਨਹੀਂ।
ਲੈ ਵੀਰੇ।